ਕਿਸਾਨ ਸਾਥੀਓ, ਇੱਕ ਵਾਰੀ ਫਿਰ ਤੁਹਾਡਾ wah kheti ਦੇ ਵਿੱਚ ਸਵਾਗਤ ਹੈ ਜੀ। ਇਹ ਦੂਸਰੀ ਵੀਡੀਓ ਹੈਗੀ ਹੈ। ਅੱਜ ਅਸੀਂ ਤੁਹਾਨੂੰ ਕੇਸਰ ਦੀ ਜਿਹੜੀ ਬਿਜਾਈ ਹੈਗੀ ਹੈ ਉਹ ਕਿਵੇਂ ਕਰਨੀ ਹੈਗੀ ਹੈ, ਉਹਦੇ ਬਾਰੇ ਅਸੀਂ ਅੱਜ ਜਾਣਕਾਰੀ ਦਵਾਂਗੇ ਜੀ। ਸਾਡੇ ਨਾਲ ਅੱਜ ਫਿਰ ਸਰਦਾਰ ਮਨਜੀਤ ਸਿੰਘ ਕਿਸਾਨ ਹੈਗੇ ਆ ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਮਨਜੀਤ ਜੀ।
ਧੰਨਵਾਦ ਜੀ ਸਰੋਤਿਆਂ ਦਾ, ਸਾਰੇ ਦਰਸ਼ਕਾਂ ਦਾ ਜੀ।
ਤੇ ਨਾਲ ਸਾਡੇ ਇੱਕ ਹੋਰ ਸ਼ਖਸ ਵੀ ਖੜੇ ਹੈਗੇ ਜੀ। ਆਹ ਦੇਖੋ ਜੀ, ਬਾਗੀ ਸਾਹਿਬ ਵੀ ਖੜੇ ਹੈਗੇ ਆ ਜੀ। ਇਹ ਵੀ ਡੇਰਾਬੱਸੀ ਦੇ ਇੱਕ ਜਾਣੀ ਮਾਨੀ ਹੁਣ ਹਸਤੀ ਕਹਿ ਲਈਏ ਆਪਾਂ, ਜਾਂ ਅਖਬਾਰਾਂ ਦੇ ਨਾਲ ਜੁੜੇ ਹੋਏ ਸੀਗੇ ਜੀ। ਤੇ ਇਹ ਆਹ ਦੇਖੋ, ਇਹ ਬੀਜ ਸਭ ਤੋਂ ਪਹਿਲਾਂ ਕੀ ਪ੍ਰਕਿਰਿਆ ਹੈਗੀ ਹੈ ਜੀ? ਆ ਹਾਂਜੀ ਮਨਜੀਤ ਜੀ, ਇਹ ਕੀ ਕਰ ਰਹੇ ਹੋ ਤੁਸੀਂ ਇਹ?
ਇਹ ਜੀ ਬੀਜ ਕੱਢ ਰਹੇ ਜੀ, ਦੇਖੋ ਆਹ ਦੇਖੋ ਨਾ ਜੀ, ਇਹ ਚੋਂ ਬੀਜ ਨਿਕਲਦੇ ਜੀ ਇਹ।
ਅੱਛਾ ਜੀ। ਹੂੰ
ਆਹ ਦੇਖੋ ਬੀਜ ਮੋਟੇ ਮੋਟੇ ਬੀਜ ਨੇ ਜੀ ਇਹ, ਜਿਵੇਂ ਮਤਲਬ ਕਿ ਇਹ ਕਹਿ ਲਓ ਵੀ ਖਰਬੂਜੇ ਦੇ ਬੀਜ ਹੁੰਦੇ ਥੋੜੇ ਛੋਟੇ ਉਸ ਤੋਂ।
ਹਾਂ, ਅੱਛਾ ਜੀ।
ਹਾਂਜੀ,
ਇਹ ਸਭ ਤੋਂ ਪਹਿਲਾਂ ਤੁਸੀਂ ਇਹ ਜਿਸ ਤਰ੍ਹਾਂ ਇਹਦੇ ਵਿੱਚੋਂ ਦੀ ਬੀਜ ਕੱਢੇ ਆ ਜੀ।
ਹਾਂਜੀ,
ਅੱਛਾ, ਇਹ ਹੈ ਬੀਜ ਬਿਲਕੁਲ ਛੋਟੇ ਛੋਟੇ ਜਿਹੇ ਹੈ ਨਾ?
ਹਾਂ ਇਹ ਇਹ ਬੀਜ ਨੇ ਜੀ, ਇਹ ਇਹ ਬੀਜ ਨੇ ਦੇਖੋ ਆਹ।
ਅੱਛਾ ਜੀ, ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਫਿਰ ਤੁਸੀਂ ਇਹ ਪ੍ਰਕਿਰਿਆ ਜਿਹੜੀ ਹੈਗੀ ਆ ਇਹਨੂੰ ਬੀਜਣ ਦੀ ਕੇਸਰ ਨੂੰ, ਅੱਜ ਮੌਸਮ ਵੀ ਠੀਕ ਹੈਗਾ ਤੇ ਠੰਡਾ ਮੌਸਮ ਹੈਗਾ, ਧੁੱਪ।
ਬੀਜਣ ਦੇ ਜੀ। ਇਹ ਨਾ ਜੀ, ਇਹਦੀ ਨਾ ਜਿਹੜੀ ਬੀਜ ਦੀ ਹੈਗਾ ਦੋ ਫੁੱਟ ਬਾਏ ਦੋ ਫੁੱਟ ਤੇ ਲੱਗਦਾ ਜੀ ਇਹ, ਸਕੁਅਰ ਫੁੱਟ ਤੇ।
ਅੱਛਾ ਜੀ, ਦੋ ਬਾਏ ਦੋ ਦੀ ਇਹ ਜਿਹੜੀ ਹੈ। ਅੱਛਾ, ਇਹਦੀ ਇਹਦਾ ਜਿਹੜਾ ਬੂਟਾ ਹੈਗਾ, ਮੈਨੂੰ ਇੱਕ ਗੱਲ ਦੱਸੋ ਕਿ ਉਹਦੀ ਲੰਬਾਈ ਕਿੰਨੀ ਕਿੰਨੀ ਉੱਚਾ ਤੱਕ ਜਾਂਦਾ ਹੈ ਕਿ?
ਹਾਂ ਹਾਂਜੀ, ਦੋ ਤੋਂ ਤਿੰਨ ਫੁੱਟ ਤੱਕ ਹੋ ਜਾਂਦੀ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਔਰ ਇਹਦੇ ਪੱਤਿਆਂ ਦੀ ਭੁਰਜੀ ਬੜੀ ਵਧੀਆ ਬਣਦੀ ਹੈ ਜੀ।
ਇਹ ਤਾਂ ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਹਾਂਜੀ, ਜਿਵੇਂ ਆਪਾਂ ਮੇਥੇ ਦੀ ਭੁਰਜੀ ਇਹ ਉਹ ਕਰਦੇ ਨਾ ਜੀ, ਉਸ ਤਰ੍ਹਾਂ ਆਲੂਆਂ 'ਚ ਪਾ ਕੇ ਭੁਰਜੀ ਬਹੁਤ ਵਧੀਆ ਬਣਦੀ ਇਹਦੀ ਜੀ, ਪੱਤਿਆਂ ਦੀ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖੋ, ਬਾਗੀ ਸਾਹਿਬ ਵੀ ਲੱਗੇ ਹੋਏ ਆ, ਇਹ ਇਹਦੇ ਬੀਜ ਅਲੱਗ ਕਰ ਰਹੇ ਹੈਗੇ ਆ। ਹੋ ਗਏ ਜੀ ਹੁਣ ਇਹ ਬੀਜ, ਤੇ ਇਹ ਹੁਣ ਦੋਨੋਂ ਹੀ ਇੱਥੇ ਇਹਨਾਂ ਨੂੰ ਬੀਜੂਗੇ ਜੀ। ਆ ਕਿਆਰੀਆਂ ਜਿਹੜੀਆਂ ਨੇ ਬਣਾਈਆਂ ਹੋਈਆਂ। ਹਾਂਜੀ ਮਨਜੀਤ ਜੀ, ਫਿਰ ਦੱਸੋ ਸਾਡੇ ਸਰੋਤਿਆਂ ਨੂੰ ਵੀ ਇਹ ਕਿਵੇਂ ਤੁਸੀਂ ਬੀਜਣਾ ਇਹਨੂੰ, ਕਿੱਦਾਂ?
ਹਾਂ ਦੇਖੋ ਜੀ, ਇਸ ਤਰ੍ਹਾਂ ਨਾ ਜੀ
ਇਹ ਛੋਟੀ ਜਿਹੀ ਕਿਆਰੀ ਹੈ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਬਣਾਈ ਹੋਈ ਹੈਗੀ ਹੈ। ਮੇਰੇ ਖਿਆਲ ਅੱਠ ਕੁ ਫੁੱਟ ਦੀ ਹੋਣੀ ਆ। ਇਹ ਦੇਖੋ ਜੀ, ਇਹ ਲਾ ਲਗਾ ਰਹੇ।
ਆਹ ਲਾ ਰਹੇ ਜੀ ਇਸ ਤਰ੍ਹਾਂ ਦੋ ਦੋ ਫੁੱਟ ਤੇ, ਤਕਰੀਬਨ ਦੋ ਦੋ ਫੁੱਟ ਤੇ ਲਾਓ।
ਅੱਛਾ ਜੀ,
ਹਾਂਜੀ, ਇਸ ਤਰ੍ਹਾਂ ਸਾਰੇ ਚ ਲੱਗ ਜਾਣੇ ਜੀ।
ਅੱਛਾ ਜੀ।
ਹਾਂਜੀ,
ਤੇ ਹੋਰ ਇਹ ਪੂਰਾ ਤੁਸੀਂ ਇਹ ਜਿਹੜੀਆਂ ਵੱਟਾਂ ਇਹਦੇ ਉੱਪਰ ਵੀ ਲਾਓਗੇ ਤੁਸੀਂ ਕੀ ਜਾਂ ਨਹੀਂ?
ਨਹੀਂ ਵੱਟਾਂ ਤੇ ਮੂਲੀ ਸ਼ਲਗਮ ਲਾਵਾਂਗੇ ਜੀ।
ਹੂੰ, ਅੱਛਾ ਜੀ, ਆਹ ਲਓ ਜੀ, ਵੱਟਾਂ ਦੇ ਉੱਪਰ ਮੂਲੀ ਤੇ ਸ਼ਲਗਮ ਇਹ ਤੁਸੀਂ ਲਗਾਓਗੇ।
ਹਾਂ ਜੀ, ਹਾਂਜੀ,
ਆਪਾਂ ਜੇ ਗੱਲ ਕਰੀਏ ਕਿ ਇਹ ਥੋੜ੍ਹਾ ਜਿਹਾ ਵੱਡੇ ਪੱਧਰ ਦੇ ਉੱਪਰ ਆਪਾਂ ਜੇ ਆਪਾਂ ਸੋਚੀਏ, ਇੱਕ ਵਿੱਘੇ ਦੇ ਵਿੱਚ ਜੇ ਆਪਾਂ ਲਗਾਈਏ ਇਹ।
ਸਰ ਨਾ ਜੀ, ਅਗਲੇ ਵਾਰ ਮੈਂ ਸਾਰੀ ਤਿਆਰੀ ਕਰੀ ਵੀ ਵਿੱਘੇ ਚ ਹੀ ਲਵਾਉਂਗਾ ਜੀ ਅਗਲੇ ਵਾਰ। ਸਿ- ਸਿਰਫ ਤਾਂ ਪਿਛਲੇ ਵਾਰ ਵੀ ਦੇਖਿਆ, ਹੁਣ ਕੇ ਵੀ ਤਜਰਬੇ ਕਰਕੇ ਹੀ ਹੈ ਜੀ, ਸਿਰਫ ਤਜਰਬਾ ਜੀ।
ਅੱਛਾ ਜੀ, ਠੀਕ ਹੈ ਜੀ,
ਫਿਰ ਮਹਾਰਾਜ ਕਿਰਪਾ ਕਰੇ ਜੀ, ਫਿਰ ਦੇਖਾਂਗੇ ਅਗਲੀ ਵਾਰ ਜ਼ਿਆਦਾ ਲਾ ਦਾਂਗੇ।
ਠੀਕ ਹੈ ਜੀ, ਵਾਹ ਜੀ ਵਾਹ, ਠੀਕ ਹੈ ਜੀ। ਇਹ ਤਜਰਬਾ ਹੈਗਾ। ਤੇ ਮੈਨੂੰ ਕਈਆਂ ਦੇ ਫੋਨ ਵੀ ਆਏ ਸੀਗੇ ਮੇਰੇ ਯਾਰਾਂ ਮਿੱਤਰਾਂ ਦੇ, ਤਾਂ ਉਹ ਇਹ ਗੱਲ ਇਹੀ ਪੁੱਛਦੇ ਸੀਗੇ ਕਿ ਇਹ ਜਿਸ ਤਰ੍ਹਾਂ ਹੁਣ ਆਪਾਂ ਨਵੰਬਰ ਚੱਲ ਰਿਹਾ ਜੀ, ਹੈ ਨਾ, ਖਤਮ ਹੋਣ ਵਾਲੀ ਹੈ ਵੈਸੇ ਤਾਂ ਵੀਹ ਤਰੀਕ ਹੋ ਗਈ ਹੈ ਨਾ, ਤੇ ਇਹ ਪਾਣੀ ਕਿੰਨੇ ਦਿਨ ਬਾਅਦ ਇਹਨੂੰ ਲਾਉਣਾ ਹੈਗਾ?
ਹਾਂਜੀ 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 ਹਾਂਜੀ।
ਇੱਕ ਤਾਂ ਦੱਸੋ।
ਪਾਣੀ ਤਾਂ ਜੀ ਤਕਰੀਬਨ ਇਹਨੂੰ ਗਿੱਲਾ ਰਹਿਣਾ ਚਾਹੀਦਾ।
ਗਿੱਲਾ ਰਹਿਣਾ ਚਾਹੀਦਾ ਹੈਗਾ।
ਹਾਂਜੀ ਹਾਂਜੀ, ਠੰਡ 'ਚ ਹੀ ਹੋਏਗਾ ਜ਼ਿਆਦਾ ਇਹ।
ਅੱਛਾ ਜੀ,
ਆ, ਜੇ ਖੁਸ਼ਕੀ ਆ ਗਈ ਨਾ, ਫਿਰ ਖੁਸ਼ਕੀ 'ਚ ਨਹੀਂ ਹੋਏਗਾ ਜੀ।
ਹੂੰ, ਠੀਕ ਹੈ। ਨੰਬਰ ਨੰਬਰ ਦੋ ਹੀ ਜਿਹੜੀ ਪਾਣੀ ਦੀ ਪ੍ਰਕਿਰਿਆ ਸੀਗੀ, ਪਾਣੀ ਕਿੰਨੇ ਦਿਨਾਂ ਬਾਅਦ ਇਹਨੂੰ ਲਾਉਣਾ ਹੈਗਾ ਆਪਾਂ?
ਹਾਂ ਜੀ, ਚੌਥੇ ਜਾਂ ਪੰਜਵੇਂ ਦਿਨ ਲਾ ਦਿਓ ਜੀ ਬਸ। ਸਰਦੀ ਸੁੱਕਦਾ ਤਾਂ ਹੈ ਨਹੀਂ, ਚੌਥੇ ਪੰਜਵੇਂ ਦਿਨ ਲਾ ਦਿਓ, ਹਫਤੇ ਚ ਲਾ ਇੱਕ ਵਾਰ ਲਾ ਦਿਓ।
ਚੌਥੇ, ਠੀਕ ਹੈ ਜੀ। ਹੂੰ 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 ਹੂੰ।
ਹਾਂਜੀ ਹਾਂਜੀ
ਤੇ ਜਦੋਂ ਇਹ ਬੂਟਾ ਪੌਦਾ ਤਿਆਰ ਹੋ ਜਾਂਦਾ ਹੈਗਾ ਤੇ ਇਹਨੂੰ ਕੋਈ ਮਤਲਬ ਕੀੜਾ ਜਾਂ ਸੁੰਡੀ ਜਾਂ ਕੁਛ ਇਸ ਤਰ੍ਹਾਂ ਦਾ ਨਾ ਨਹੀਂ ਲੱਗਿਆ ਸੀਗਾ?
ਹਾਂਜੀ। ਪਿਛਲੇ ਵਾਰ ਤਾਂ ਕੋਈ ਲੱਗਿਆ ਨਹੀਂ ਜੀ, ਕੁਛ ਨਹੀਂ ਲੱਗਿਆ ਜੀ। ਮੈਂ ਪਿਛਲੇ ਵਾਰ ਪਹਿਲੀ ਵਾਰ ਹੀ ਲਾਇਆ ਸੀ।
ਹਾਂਜੀ।
ਹਾਂ, ਤੇ ਪਿਛਲੇ ਵਾਰ ਤਾਂ ਕੁਛ ਲੱਗਿਆ ਨਹੀਂ। ਹੁਣ ਕੇ ਦੇਖਾਂਗੇ ਕੀ ਜੇ ਫਿਰ ਇਹ ਦੇਖਾਂ ਕੋਈ ਨਿੰਮ ਦੇ ਪਾਣੀ ਦੀ ਸਪਰੇਅ ਕਰੂੰਗਾ ਜੀ। ਮੈਂ ਨਿੰਮ ਦੇ ਪਾਣੀ ਦੀ ਸਪਰੇਅ ਕਰਦਾ ਹੁੰਦਾ ਜੀ।
ਅੱਛਾ ਜੀ, ਉਹ ਬਹੁਤ ਹੀ ਵਧੀਆ ਚੀਜ਼ ਹੈਗੀ ਹੈ, ਹੈ ਨਾ?
ਹਾਂਜੀ ਹਾਂ, ਮੈਂ ਮਤਲਬ ਜਿਹੜੇ ਕੀਟਨਾਸ਼ਕ ਨਹੀਂ ਲਾਉਂਦੇ, ਇਹ ਜਿਹੜੀ ਘੀਆ ਲੱਗੀ ਜੀ ਇਹ ਤੇ ਨਿੰਮ ਦੇ ਪਾਣੀ ਦੀ ਸਪਰੇਅ ਕਰੇ ਵੀ ਹੈ।
ਹਾਂ, ਇਹ ਸਾਰੇ ਜਿੰਨੇ ਵੀ ਤੁਹਾਡੇ ਇੱਥੇ ਦੇਖ ਸਕਦੇ ਹੋ, ਇਹ ਸਾਰੇ ਇਹਨਾਂ ਨੇ ਸਬਜ਼ੀਆਂ ਲਾਈਆਂ ਹੋਈਆਂ ਕਿਸਾਨ ਦੋਸਤੋ।
ਹਾਂਜੀ ਹਾਂਜੀ। ਆ ਉਹ ਹਰੀ ਔਰ ਫਰਾਸ ਫਰਾਸਬੀਨ ਲੱਗੀ ਜੀ ਉਹ।
ਇਹਨਾਂ ਨੇ ਫਰਾਸਬੀਨ ਵੀ ਇਹਨਾਂ ਨੇ ਲਾਈ ਹੋਈ ਹੈ ਜੀ।
ਉਹ ਤੇ
ਕਿਸੇ ਵੀ ਇਹ ਕੀਟਨਾਸ਼ਕ ਦਵਾਈ ਦਾ ਛਿੜਕਾਅ ਨਹੀਂ ਆਪਣੇ ਇੱਥੇ ਕਰਦੇ ਹੈਗੇ, ਸਿਰਫ ਨਿੰਮ ਦੇ ਪਾਣੀ ਦਾ ਹੀ ਇਹ ਛਿੜਕਾਅ ਕਰਦੇ ਹੈਗੇ।
ਨਿੰਮ ਦੇ ਪਾਣੀ ਦਾ ਜੀ ਬਸ।
ਅੱਛਾ, ਇੱਕ ਹੋਰ ਗੱਲ ਦੱਸੋ ਜੀ, ਇਹ ਕਦੋਂ ਤੱਕ ਤਿਆਰ ਹੋ ਜਾਏਗਾ ਹੁਣ?
ਹਾਂਜੀ, ਇਹ ਜੀ ਅਪ੍ਰੈਲ ਲਾਸਟ।
ਹਾਂ, ਅਪ੍ਰੈਲ ਲਾਸਟ, ਪਰ ਉਦੋਂ ਤੱਕ ਗਰਮੀ ਹੋ ਜਾਂਦੀ ਹੈ ਜੀ,
ਹਾਂਜੀ, ਨਾ ਫਿਰ ਕਣਕ ਦੇ ਨਾਲ ਹੀ ਪੱਕਦਾ ਨਾ ਜੀ, ਪੱਕੇਗਾ ਤਾਂ ਫਿਰ ਜਦ ਗਰਮੀ ਆਈ ਨਾ ਜੀ ਨਾ, ਫਿਰ ਕੋਈ ਖਤਰਾ ਨਹੀਂ।
ਫਿਰ ਫਿਰ ਕੋਈ ਖਤਰਾ ਨਹੀਂ, ਫਿਰ ਕੋਈ ਫਿਰ ਕੋਈ ਚੱਕਰ ਨਹੀਂ ਹੈਗਾ।
ਇੱਕ ਵਾਰ ਇਹਨੂੰ ਫੁੱਲ ਆ ਗਏ ਨਾ ਜੀ, ਫਿਰ ਕੋਈ ਖਤਰਾ ਨਹੀਂ।
ਹਾਂਜੀ, ਫਿਰ ਕੋਈ ਖਤਰਾ ਨਹੀਂ, ਕੋਈ ਪ੍ਰੋਬਲਮ ਨਹੀਂ ਹੈ।
ਹਾਂ, ਫਿਰ ਮੌਸਮ ਜਿਹੋ ਜਿਹਾ ਮਰਜ਼ੀ ਹੋ ਜੇ,
ਅੱਛਾ, ਮਤਲਬ ਮੇਨ ਹੈਗਾ ਫੁੱਲ ਆਉਣ ਦੀ, ਹੈ ਨਾ, ਠੰਡ ਰਹਿਣੀ ਚਾਹੀਦੀ ਹੈਗੀ ਹੈ।
ਆਉਣ ਤੱਕ ਠੰਡ ਰਹਿਣੀ ਚਾਹੀਦੀ ਇਹਨੂੰ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਇਹਨੂੰ ਜਿਹੜਾ ਆਪਾਂ ਕਹਿੰਦੇ ਆ ਕਿ ਇਹਦਾ ਜਿਹੜਾ ਇਹਦਾ ਫਰੂਟ ਜਾਂ ਜੋ ਵੀ ਆਪਾਂ ਇਹ ਕੇਸਰ ਆਪਾਂ ਕੱਢਦੇ, ਇਹਦੀ ਕੋਈ ਅਲੱਗ ਤਰੀਕੇ ਨਾਲ ਇਹਦੀ ਪਟਾਈ ਕਰਦੇ ਆ ਜਾਂ ਫੁੱਲ ਦੇ ਵਿੱਚੋਂ ਦੀ ਕੱਢਦੇ ਆ ਕੋਈ?
ਨਹੀਂ ਜੀ, ਇਹਦੇ ਚ ਕੀ ਹੁੰਦਾ ਨਾ ਜੀ, ਆ ਜਿਹੜਾ ਬੀਜ ਭੋਰਿਆ ਮੈਂ, ਇਹਦੇ ਉੱਪਰ ਪੱਤੀਆਂ ਆ ਜਾਂਦੀ, ਉਹ ਇਕੱਠੀ ਕਰ ਲੈਂਦੇ ਜੀ, ਬਾਕੀ ਬੀਜ ਬਣ ਜਾਂਦਾ ਇਹ।
ਹਾਂਜੀ। ਹੂੰ ਹੂੰ ਬਾਕੀ ਬੀਜ ਬਣ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਬਹੁਤ ਘੱਟ ਨਿਕਲਦਾ ਹੋਣਾ ਇੱਕ ਪੌਦੇ ਦੇ ਵਿੱਚੋਂ ਦੀ।
ਨਾ ਦੇਖੋ,
ਨਹੀਂ ਨਹੀਂ,
ਹੂੰ,
ਇੱਕ ਚੋਂ ਹੀ ਪੱਤੀਆਂ, ਹਾਂ ਪੱਤੀਆਂ ਕਾਫੀ ਨਿਕਲ ਜਾਂਦੀਆਂ ਜੀ, ਵੀਹ ਪੱਚੀ ਪੱਤੀਆਂ ਨਿਕਲ ਜਾਂਦੀਆਂ ਇੱਕ ਪੌਦੇ ਚੋਂ, ਮਤਲਬ
ਪੱਤੀਆਂ ਕਾਫੀ ਨੇ। ਅੱਛਾ ਜੀ। ਹੂੰ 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 ਹੂੰ
ਇੱਕ ਡੋਡੇ ਚੋਂ ਕਹਿ ਲਓ।
ਗ੍ਰਾਮ ਦੇ ਕਰੀਬ ਨੇੜੇ ਨਿਕਲ ਜਾਂਦੇ ਜੀ, ਇੱਕ ਗ੍ਰਾਮ ਦੇ।
ਇੱਕ ਇੱਕ ਗ੍ਰਾਮ ਦੇ ਕਰੀਬ।
ਹਾਂਜੀ,
ਤੇ ਇੱਥੇ ਤੁਸੀਂ ਅੱਜ ਖੜੇ ਹੋ, ਇੱਥੇ ਟੋਟਲ ਕਿੰਨੇ ਤੁਸੀਂ ਪੌਦੇ ਲਗਾਉਣ ਦਾ ਵਿਚਾਰ ਹੈਗਾ ਤੁਹਾਡਾ ਅੱਜ, ਕਿੰਨੇ?
ਇਸ ਜਿੰਨੀ ਥਾਂ ਮੈਂ ਤਿਆਰ ਕਰ ਜੀ, ਇਹ ਤੀਹ ਤੋਂ ਪੈਂਤੀ ਪੇੜ ਲੱਗ ਜਾਣੇ ਜੀ ਇਹਦੇ।
ਹਾਂਜੀ, ਤੀਹ ਤੋਂ ਪੈਂਤੀ ਪੇੜ ਇੱਥੇ ਲੱਗਣਗੇ ਜੀ।
ਹਾਂਜੀ ਹਾਂ।
ਚਲੋ ਠੀਕ ਹੈ ਜੀ, ਬਹੁਤ ਵਧੀਆ ਗੱਲ ਹੈਗੀ ਹੈ ਜੀ। ਕਿਸਾਨ ਦੋਸਤੋ, ਤੁਸੀਂ ਵੀ ਤਜਰਬਾ ਕਰ ਸਕਦੇ ਹੋ। ਚਲੋ ਇਸ ਸੀਜ਼ਨ ਦੇ ਵਿੱਚ ਨਹੀਂ ਤਾਂ ਅਗਲੇ ਸੀਜ਼ਨ ਦੇ ਵਿੱਚ ਵੀ ਤੁਸੀਂ ਐਕਸਪੈਰੀਮੈਂਟਲ ਬੇਸਿਸ ਦੇ ਉੱਪਰ ਤੁਸੀਂ ਕਰ ਸਕਦੇ ਹੋ, ਕਿਉਂਕਿ ਜ਼ਮੀਨ ਦਾ ਬਿਲਕੁਲ ਹੀ ਛੋਟਾ ਜਿਹਾ ਟੁਕੜਾ ਹੀ ਲੱਗਣਾ ਤੁਹਾਡੇ ਟਿਊਬਵੈੱਲ ਦੇ ਕੋਲ, ਕਿਤੇ ਆਲੇ ਦੁਆਲੇ, ਕਿਤੇ ਹੋਰ ਮੋਟਰ ਦੇ ਕੋਲ ਜਗ੍ਹਾ ਖਾਲੀ ਵੀ ਪਈ ਆ, ਉੱਥੇ ਤੁਸੀਂ ਇਹ ਲਗਾ ਸਕਦੇ ਹੋ ਜੀ। ਲੇਕਿਨ ਇੱਕ ਚੀਜ਼ ਹੋਰ ਵੀ ਹੈ ਨਾ, ਤੇ ਇਹ ਮ, ਇਹਦੀ ਕੋਈ ਮਾਹਰਾਂ ਦੀ ਸਲਾਹ ਵੀ ਲੈਣੀ ਮੇਰੇ ਖਿਆਲ ਜ਼ਰੂਰੀ ਹੈਗੀ ਹੈ ਇਹਦੇ ਵਿੱਚ, ਕਿਸ ਤਰ੍ਹਾਂ ਹਾਲੇ?
ਕਿੰਨੇ ਦਾ ਤੋਲਾ ਪੈਂਦਾ ਹੈ? ਸਾਢੇ ਚਾਰ ਸੌ ਦਾ।
ਕਿਆ ਸਾਢੇ ਚਾਰ
ਇਹ ਹਾਂ, ਇਹਦਾ ਰੇਟ ਰੇਟ ਦੀ ਗੱਲ ਦੱਸੋ ਜੀ, ਇਹ ਕਿ- ਕਿਵੇਂ?
ਮਾਰਕੀਟ ਰੇਟ ਇਹਦਾ ਸਾਢੇ ਚਾਰ ਸੌ ਰੁਪਏ ਤੋਲਾ ਜੀ।
ਸਾਢੇ ਚਾਰ ਸੌ ਰੁਪਏ ਤੋਲਾ ਇਹ,
ਦਸ ਗ੍ਰਾਮ।
ਹਾਂਜੀ, ਦਸ ਗ੍ਰਾਮ।
ਆਪਾਂ ਕਹਿ ਲਈਏ ਦਸ ਗ੍ਰਾਮ ਹੈਗਾ।
ਹਾਂਜੀ ਹਾਂਜੀ ਹਾਂ,
ਤੇ ਇਹ ਇੱਕ ਪੌਦੇ ਦੇ ਵਿੱਚੋਂ ਕਿੰਨਾ ਨਿਕਲਦਾ ਜੀ ਇਹ?
ਇੱਕ ਪੌਦੇ ਚੋਂ ਪੰਜ ਛੇ ਤੋਲੇ ਨਿਕਲ ਆਉਂਦੇ ਜੀ।
ਪੰਜ ਛੇ ਤੋਲੇ ਨਿਕਲੇ ਜਾਂਦੇ ਆ। ਅਗ- ਮਤਲਬ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਇਹ ਚੋਂ ਨਿਕਲ ਜਾਂਦਾ ਹੈਗਾ।
ਪੰਜਾਹ ਗ੍ਰਾਮ ਰੱਖ ਲਓ, ਪੰਜਾਹ ਗ੍ਰਾਮ ਰੱਖ ਲਓ।
ਪੰਜਾਹ ਗ੍ਰਾਮ ਦਾ ਮਤਲਬ ਕੀ ਹੈ ਜੀ ਫਿਰ?
ਦੋ ਹਜ਼ਾਰ ਤੋਂ ਉੱਪਰ।
ਦੋ ਹਜ਼ਾਰ ਰੁਪਏ ਦਾ ਇੱਕ ਪੌਦੇ ਦੇ ਵਿੱਚੋਂ ਦੀ ਤੁਹਾਨੂੰ ਇਹਦਾ ਫਾਇਦਾ ਹੋਏਗਾ, ਫਰੂਟ ਹੋਏਗਾ, ਇਹ ਫਰੂਟ ਜਿਹੜਾ ਨਿਕਲਦਾ ਹੈਗਾ, ਜਾਂ ਆਪਾਂ ਕਹਿ ਲਈਏ ਕਿ ਕੇਸਰ ਨਿਕਲਦਾ, ਔਰ ਉਹ ਵੀ ਬਿਲਕੁਲ ਓਰੀਜਨਲ, ਜੈਨੂਅਨ, ਕਿਸੇ ਵੀ ਤਰ੍ਹਾਂ ਦਾ ਕੋਈ ਸਪਰੇਅ ਨਹੀਂ ਹੈ।
ਹਾਂਜੀ, ਕੋਈ ਸਪਰੇਅ ਨਹੀਂ, ਕੋਈ ਯੂਰੀਆ ਨਹੀਂ, ਕੋਈ ਕੁਛ ਨਹੀਂ ਜੀ।
ਜਿੱਥੇ ਮਰਜ਼ੀ ਬੰਦਾ ਇਹਨੂੰ ਟੈਸਟ ਕਰਾਵੇ, ਜਿਹੜੀ ਮਰਜ਼ੀ ਲੈਬੋਰਟਰੀ 'ਚ ਇਹਨੂੰ ਟੈਸਟ ਕਰਾਵੇ, ਵੇਚਣ ਦੀ ਵੀ ਕੋਈ ਸਮੱਸਿਆ ਨਹੀਂ।
ਨਾ ਜੀ, ਮੈਂ ਤਾਂ ਸੱਜਣਾ ਮਿੱਤਰਾਂ ਨੂੰ ਕਿਸੇ ਨੂੰ ਪੰਜ ਸੌ ਦਾ, ਹਜ਼ਾਰ ਦਾ ਇਸ ਤਰ੍ਹਾਂ ਦੇ ਦਿੰਦਾ।
ਇਸ ਤਰ੍ਹਾਂ ਦੇਈ ਗਏ ਜੀ, ਕਮਾਲ ਦੀ ਗੱਲ ਹੈ ਜੀ। ਚਲੋ ਠੀਕ ਹੈ ਜੀ, ਅੱਜ ਤੁਸੀਂ ਇਹ ਸ਼ੁਰੂਆਤ ਕੀਤੀ ਹੈਗੀ ਆ।
ਹਾਂ, ਤੋਲਾਂ ਦੇ ਹਿਸਾਬ ਨਾਲ ਨਹੀਂ ਦੇਦਾ ਜੀ, ਉਸ ਤਰ੍ਹਾਂ ਬਸ ਮਿੱਤਰਤਾ ਤੇ ਦੇ
ਫਿਰ ਫਿਰ ਜਿਸ ਦਿਨ ਇਹਦੇ ਬੂਟੇ ਆ ਜਾਣਗੇ ਕਿਸਾਨ ਦੋਸਤੋ, ਉਸ ਦਿਨ ਵੀ ਤੁਹਾਨੂੰ ਆਪਾਂ ਇੱਕ ਵੀਡੀਓ ਬਣਾ ਕੇ ਦਵਾਂਗੇ। ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਐਡੀ ਵੱਡੀ ਜਾਣਕਾਰੀ ਦੇਣ ਵਾਸਤੇ, ਕਿਉਂਕਿ ਬੜੀ ਲੋੜਵੰਦ, ਬੜੀ ਜ਼ਰੂਰਤਮੰਦ, ਜ਼ਰੂਰਤ ਹੈਗੀ ਹੈ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਕਿਸਾਨ ਵੀਰਾਂ ਨੂੰ ਜੀ।
ਨਹੀਂ। ਤੁਸੀਂ ਨਹੀਂ ਜੀ, ਧੰਨਵਾਦ ਤਾਂ ਦੇਖੋ ਜੀ ਤੁਹਾਡਾ, ਜਿਹੜਾ ਮੈਨੂੰ ਵਰਲਡ 'ਚ ਮੇਰੀ ਉਹ ਗੱਲ ਪਹੁੰਚਾ ਰਹੇ ਨੇ, ਵਰਲਡ 'ਚ ਪਹੁੰਚਾ ਰਹੇ ਜੀ, ਮਤਲਬ ਇੰਡੀਆ 'ਚ ਨਿਕਲੇ, ਹਿੰਦੁਸਤਾਨ 'ਚ ਨਹੀਂ, ਵਰਲਡ 'ਚ ਤੁਸੀਂ ਮੇਰੀ ਗੱਲ ਪਹੁੰਚਾ ਰਹੇ ਹੋ, ਧੰਨਵਾਦ ਤੁਹਾਡਾ ਜੀ।
ਆ ਹੂੰ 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 ਨਹੀਂ, ਉਹ ਚਲੋ ਸਾਡਾ ਫਰਜ਼ ਵੀ ਬਣਦਾ ਕਿ ਆਪਾਂ ਜਿਹੜੀ ਕੋਈ ਅੱਛੀ ਚੀਜ਼ ਹੈਗੀ ਹੈ, ਵਧੀਆ ਚੀਜ਼ ਹੈਗੀ ਹੈ, ਤੇ ਖਾਸ ਕਰਕੇ ਡੇਰਾਬੱਸੀ ਦੇ ਵਿੱਚ ਇਹ ਨਾਲ ਈਸਾਪੁਰ ਪਿੰਡ ਪੈਂਦਾ ਹੈਗਾ ਜੀ, ਉੱਥੇ ਇਹ ਮਨਜੀਤ ਸਿੰਘ ਹੁਣੀ ਰਹਿੰਦੇ ਆ, ਇਹਨਾਂ ਦੀ ਆਪਣੀ ਜ਼ਮੀਨ ਹੈਗੀ ਹੈ ਜੀ। ਤੇ ਤੁਸੀਂ ਸੰਪਰਕ ਵੀ ਇਹਨਾਂ ਨਾਲ ਕਰ ਸਕਦੇ ਹੋ, ਕੋਈ ਸਲਾਹ ਮਸ਼ਵਰਾ।
ਅਗਲੇ ਸੀਜ਼ਨ ਸੇਬ ਵੀ ਲਾਉਣ ਦੀ ਸੋਚ ਰਹੇ
ਇਹ ਦੇਖੋ ਜੀ, ਇਹ ਕੀ ਕਹਿ ਰਹੇ ਹੈਗੇ ਜੀ, ਕਹਿੰਦੇ ਜੀ ਐਪਲ ਬੇਰ ਸੇਬ,
ਐਪਲ ਬੇਰ ਸੇਬ
ਹਾਂ, ਸੇਬ ਵੀ ਲਾਉਂਗੇ।
ਸੇਬ ਵੀ ਲਾਵਾਂ
ਸੇਬ ਵੀ, ਐਪਲ ਬੇਰ ਤੋਂ ਇਲਾਵਾ ਸੇਬ ਵੀ ਇੱਥੇ ਲਗਾਉਣ ਦਾ ਇਹਨਾਂ ਨੇ ਪਲਾਨ ਕੀਤਾ ਹੋਇਆ ਹੈਗਾ ਜੀ। ਤੇ ਅਗਲੇ ਵਾਰੀ ਤੋਂ।
ਅਗਲੇ ਵਾਰ ਲਾ ਦੇਣੇ। ਐਪਲ ਬੇਰ ਤਾਂ ਹੁਣੇ ਲਾ ਦੇਣੇ ਜੀ ਜਨਵਰੀ ਫਰਵਰੀ 'ਚ।
ਅੱਛਾ ਜੀ,
ਹਾਂਜੀ, ਜਨਵਰੀ ਫਰਵਰੀ 'ਚ ਐਪਲ ਬੇਰ ਲਾ ਦੇਣਾ।
ਸੇਬ ਲੱਗੇਗਾ ਮਈ ਜੂਨ ਚ ਜਾ ਕੇ, ਜੂਨ ਚ ਲੱਗਦਾ।
ਮਈ ਜੋ ਉਹ ਸੇਬ ਗਰਮੀ 'ਚ ਲੱਗਦਾ ਜੀ ਥੋੜ੍ਹਾ।
ਸੇਬ ਮਈ ਜੂਨ ਦੇ ਵਿੱਚ ਲੱਗਦਾ ਹੈਗਾ ਜੀ।
ਹਾਂਜੀ,
ਚਲੋ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, thank you very much ਜੀ।
ਧੰਨਵਾਦ ਜੀ।
ਠੀਕ ਹੈ ਸਰ।